ਭਾਰਤ, ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL। ਮੈਂ ਤੁਹਾਡਾ ਆਪਣਾ ਲਖਵਿੰਦਰਜੀਤ ਸਿੰਘ ਫਤਿਹਗੜ੍ਹ ਛੰਨਾ। ਅੱਜ ਅਸੀਂ ਪਹੁੰਚੇ ਹੋਏ ਹਾਂ ਕੋਰਟ ਕੰਪਲੈਕਸ ਡੇਰਾ ਬੱਸੀ ਵਿਖੇ, ਜਿੱਥੇ ਕਿ ਦੋ ਮਸਲੇ ਸਾਹਮਣੇ ਆਏ ਨੇ, ਜਿਸ ਦੇ ਸਬੰਧ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਵੱਲੋਂ ਰੋਸ ਪ੍ਰਦਰਸ਼ਨ ਸ਼੍ਰੀ ਜੱਸੀ ਤੱਲਣ ਜੀ, ਪੰਜਾਬ ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਰਹਿਨੁਮਾਈ ਹੇਠ ਕੀਤਾ ਗਿਆ। ਆਓ ਜਾਣਦੇ ਹਾਂ ਕੀ ਹਨ ਇਹ ਮਸਲੇ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੇਰਾ ਬੱਸੀ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੇਰਾ
ਜੈ ਭੀਮ, ਜੈ ਭਾਰਤ। ਗੁਰੂ ਰਵਿਦਾਸ ਸ਼ਕਤੀ ਅਮਰ ਹੈ, ਗੁਰੂ ਰਵਿਦਾਸ ਸ਼ਕਤੀ ਅਮਰ ਹੈ, ਭਗਵਾਨ ਵਾਲਮੀਕ ਸ਼ਕਤੀ ਅਮਰ ਹੈ, ਗੁਰੂ ਰਵਿਦਾਸ ਸ਼ਕਤੀ ਅਮਰ ਹੈ, ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਇਹ ਰੋਸ ਪ੍ਰਦਰਸ਼ਨ ਰੱਖਿਆ ਹੈ ਡੇਰਾ ਬੱਸੀ ਵਿਖੇ, ਇਹ ਕਿਸ ਸੰਬੰਧ ਵਿੱਚ ਰੱਖਿਆ ਜੀ?
ਇੱਥੇ ਕੈਮਲੋ ਸਥਾਨ ਸਾਡਾ ਮੁਕੰਦਪੁਰ ਹੈਗਾ, ਉੱਥੇ ਵਾਰ-ਵਾਰ ਜੋ ਗੁਰੂ ਘਰ ਦੇ ਨਾਲ ਛੇੜਖਾਨੀ ਹੋ ਰਹੀ ਸੀ। ਇੱਥੇ ਜਿਹੜੇ ਸੇਵਾਦਾਰ ਭਾਈ ਸਾਹਿਬ ਸਮ- ਸਮੀਦਾਸ ਜੀ, ਇਹਨਾਂ ਨਾਲ ਦੋ ਵਾਰੀ ਕੁੱਟਮਾਰ ਹੋਈ ਆ ਤੇ ਉਹ ਪ੍ਰਸ਼ਾਸਨ ਜਿਹੜੀ ਆ ਹਿੱਲ ਜੁਲ ਨਹੀਂ ਸੀ ਕਰ ਰਿਹਾ, ਕਾਰਵਾਈ ਨਹੀਂ ਸੀ ਕਰ ਰਿਹਾ। ਇਸ ਕਰਕੇ ਇਲਾਕੇ ਦੀ ਸੰਗਤ ਨੇ, ਗੁਰੂ ਰਵਿਦਾਸ ਮਹਾਰਾਜ ਦੀ ਸੰਗਤ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਹਲੋਣਾ ਦਿੱਤਾ ਆ ਤੇ ਇੱਥੇ ਇੱਕ ਰੋਸ ਪ੍ਰਦਰਸ਼ਨ ਕੀਤਾ ਆ, ਜਿਹਦੇ ਵਿੱਚ ਐਸਡੀਐਮ ਸਾਹਿਬ ਨੇ ਸਾਡੀ ਗੱਲਬਾਤ ਬੜੀ ਧਿਆਨਪੂਰਵਕ ਸੁਣੀ ਆ ਤੇ ਸਾਨੂੰ ਜਿਹੜਾ ਆ ਇੱਕ ਹਫ਼ਤੇ ਦੇ ਵਿੱਚ ਮਸਲਾ ਜਿਹੜਾ ਆ ਹੱਲ ਕਰਨ ਦਾ ਸਾਨੂੰ ਭਰੋਸਾ ਦਿੱਤਾ ਆ।
ਰੋਸ ਪ੍ਰਦਰਸ਼ਨ ਹੈ, ਇਸ ਸੰਬੰਧ ਵਿੱਚ ਤੁਸੀਂ ਅੱਜ ਕੋਈ ਮੈਮੋਰੈਂਡਮ ਵਗੈਰਾ ਦਿੱਤਾ ਹੈ?
ਅੱਜ ਸਾਡੀ ਜਿਹੜੀ ਮੀਟਿੰਗ ਹੋਈ ਹੈ, ਐਸਡੀਐਮ ਸਾਹਿਬ ਨਾਲ ਹੋਈ ਹੈ। ਉਹਨਾਂ ਦੇ ਸੰਗਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ ਕਿ ਜਿਹੜੀ ਇਹ ਕੁਝ ਸ਼ਰਾਰਤੀ ਅਨਸਰ ਹੈ ਜਿਹੜੇ ਵਾਰ-ਵਾਰ ਕਾਰਸਤਾਨੀਆਂ ਕਰ ਰਹੇ ਆ, ਵੀ ਇਹਨਾਂ ਦੇ ਉੱਪਰ ਨਕੇਲ ਕਸੀ ਜਾਵੇ, ਕਿਉਂਕਿ ਜਿਹੜਾ ਮਾਮਲਾ ਚੱਲਦਾ, ਮੈਂ ਤੁਹਾਨੂੰ ਦੱਸ ਦਵਾਂ, ਕੈਮਲੋ ਤੀਰਥ ਦਾ ਚੱਲਦਾ, ਗੁਰੂ ਰਵਿਦਾਸ ਮਹਾਰਾਜ ਦੇ ਪ੍ਰਾਚੀਨ ਸਥਾਨ ਦਾ ਚੱਲਦਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਚ- ਚ- ਚੱਲ ਰਹੀ ਹੈ। ਉੱਥੇ ਹਰੇਕ ਧਰਮ ਦੇ ਮੰਦਿਰ ਬਣੇ ਹੋਏ ਆ, ਸਾਡੇ ਸਮਾਜ ਨੂੰ ਜਾਂ ਸਾਡੀ ਸੰਗਤ ਨੂੰ ਕੋਈ ਆਪੱਤੀ ਨਹੀਂ। ਸਾਡਾ ਸਾਰਾ ਸਮਾਜ ਉਹਨਾਂ ਨੂੰ ਮਤਲਬ ਕਿ ਮੰਨਦਾ ਵੀ ਹੈ, ਸ਼ਰਧਾਪੂਰਵਕ ਮੱਥਾ ਵੀ ਟੇਕਦਾ। ਪਰ ਜਦੋਂ ਵੀ ਗੁਰੂ ਰਵਿਦਾਸ ਮਹਾਰਾਜ ਦੇ ਸਥਾਨ ਦੀ ਮਤਲਬ ਗੱਲ ਆਉਂਦੀ ਹੈ, ਅਸੀਂ ਬਣਾਉਣ ਦੀ ਗੱਲ ਜਦੋਂ ਸ਼ੁਰੂ ਕਰਦੇ ਹਾਂ, ਤਾਂ ਜੋ ਉੱਥੋਂ ਦਾ ਬਾਬਾ ਹੈ ਰਵੀਪੁਰੀ, ਉਹ ਮਤਲਬ ਕਿ ਕੁਛ ਅਨਸਰ ਸ਼ਰਾਰਤੀ ਤੱਤਵਾਂ ਨੂੰ ਇਕੱਠੇ ਕਰਕੇ ਸਾਡੇ ਨਾਲ ਮਤਲਬ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਔਰ ਦੋ ਤਿੰਨ ਵਾਰੀ ਸਾਡੇ ਸ਼ੰਮੀ ਜੀ ਹੈ ਸੇਵਾਦਾਰ ਜਿਹੜੇ ਮੁੱਖ ਆ ਉੱਥੇ, ਉਹਨਾਂ ਨਾਲ ਵੀ ਮਤਲਬ ਕਿ ਉਹਨਾਂ ਨੇ ਕੁੱਟਮਾਰ ਵੀ ਕੀਤੀ ਹੈ। ਔਰ ਅਸੀਂ ਅੱਜ ਮੈਮੋਰੈਂਡਮ ਐਸਡੀਐਮ ਸਾਹਿਬ ਨੂੰ ਦਿੱਤਾ ਕਿ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਔਰ ਸਾਨੂੰ ਜਿਹੜੀ ਬਣਦੀ ਸਾਡੀ ਜਗ੍ਹਾ ਉਹ ਸਾਨੂੰ ਦਿੱਤੀ ਜਾਵੇ।
ਤੇ ਇਸ ਸੰਬੰਧ ਵਿੱਚ ਐਸਡੀਐਮ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਐਸਡੀਐਮ ਸਾਹਿਬ ਨੇ ਕਿ ਅ, ਨਾਇਬ ਤਹਿਸੀਲਦਾਰ ਦੀ ਡਿਊਟੀ ਲਾਈ ਹੈ, ਐਸਐਚਓ ਸਾਹਿਬ ਦੀ ਡਿਊਟੀ ਲਾਈ ਹੈ ਔਰ ਪੰਜ ਚਾਰ ਦਿਨਾਂ ਦਾ ਟਾਈਮ ਵੀ ਮੰਗਿਆ ਵੀ ਇਸ ਮਸਲੇ ਨੂੰ ਪੂਰਾ ਮਤਲਬ ਜਾਂਚ ਕਰਕੇ, ਸਮਝ ਕਰਕੇ, ਦੋਨਾਂ ਪਾਰਟੀ ਜਿਹੜੀ ਵਿਰੋਧੀ ਧਿਰ ਨੂੰ ਬਿਠਾ ਕਰਕੇ ਅਸੀਂ ਮਤਲਬ ਕਿ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਗਰ ਨਹੀਂ ਹੱਲ ਹੁੰਦਾ ਤੇ ਫਿਰ ਜਿਹੜੀ ਫਿਰ ਐਪਲੀਕੇਸ਼ਨ ਦਿੱਤੀ ਗਈ ਉਹ ਬਣਦੀ ਕਾਰਵਾਈ ਅਸੀਂ ਕਰਵਾਵਾਂਗੇ। ਜੇ ਨਾ ਫਿਰ ਹੋਈ ਤਾਂ ਫਿਰ ਅਸੀਂ ਵੱਡਾ ਪ੍ਰੋਟੈਸਟ ਕਰਾਂਗੇ। ਮਾਲਵਾ ਦੁਆਬਾ ਜਿੰਨਾ ਵੀ ਸਾਡਾ ਪੰਜਾਬ, ਹਰਿਆਣਾ ਜਿੰਨਾ ਵੀ ਨੇੜੇ ਸਾਡੇ ਸਥਾਨ ਦੇ ਨੇੜੇ ਲੱਗ, ਕਿਉਂਕਿ ਜਿਹੜਾ ਸਥਾਨ ਹੈ ਮੈਂ ਦੱਸ ਦਵਾਂ, ਇਹ ਇਤਿਹਾਸਿਕ ਸਥਾਨ ਹੈ। ਮਹਾਰਾਜ ਜੀ ਇੱਥੇ ਆਪ ਆਏ ਹੋਏ ਆ ਔਰ ਇਹ ਸਾਰੇ ਮਤਲਬ ਕਿ ਇੰਡੀਆ ਦਾ, ਪੂਰੇ ਭਾਰਤ ਦਾ, ਪੂਰੇ ਵਿਸ਼ਵ ਦਾ ਇਹ ਸਥਾਨ ਹੈ। ਫਿਰ ਜਿੱਥੇ ਜਿੱਥੇ ਸਾਡੀ ਸੰਭਵ ਹੋ ਸਕੇ ਅਸੀਂ ਕਾਲ ਦੇਵਾਂਗੇ ਔਰ ਸਾਰਾ ਮਤਲਬ ਦੇਸ਼ ਅਸੀਂ ਇਕੱਠਾ ਕਰਾਂਗੇ।